ਦੇਖੋ ਟਾਟਾ ਦੀ ਗੱਡੀ ਆ, 365 ਲੀਟਰ ਇਹਦੀ ਕੰਪਨੀ ਕਹਿੰਦੀ ਆ ਟੈਂਕੀ ਮੇਰੀ।
ਹਾਂ ਰਣਜੀਤ,
ਚਲੋ 10-15 ਲੀਟਰ ਫਾਲਤੂ ਪੈ ਜਾਂਦਾ ਪਲਾਸਟਿਕ ਦੀ ਆਉਣ ਕਰਕੇ।
ਹੈ ਆ ਮੇਰੀ ਜੇਬ 'ਚ ਪਈ ਆ ਫੜੀ।
392 ਲੀਟਰ ਤੇਲ ਪਾਤਾ ਅੰਕੁਰ ਪੰਪ ਵਾਲਿਆਂ ਨੇ। ਇਹ ਦੇਖੋ, ਤੇ ਮਾਲਕ ਨੂੰ ਕਹਿ ਰਹੇ ਨੇ ਅੱਗੇ ਤੇ ਕਹਿੰਦਾ ਅਸੀਂ ਤਾਂ ਜ਼ੀਰੋ ਚੈੱਕ ਕਰਾਈ ਆ, ਕਹਿੰਦੇ 392 ਹੀ ਪਊਗਾ ਕਹਿੰਦੇ ਘੋੜੇ 'ਚ।
ਪਹਿਲਾਂ ਤਾਂ ਮੇਰੇ ਬੰਦ ਕਰ ਇਹਨੂੰ ਪਹਿਲਾਂ ਵੀਡੀਓ।
ਖੜ ਜਾ ਵੀਰੇ, ਖੜ ਜਾ।
ਕਰਦਾ ਯਾਰ, ਤੂੰ ਮੋਬਾਈਲ ਬੰਦ ਕਰ।
ਤੇ ਇਹਨਾਂ ਨੇ 392 ਲੀਟਰ ਤੇਲ ਪਾ ਤਿਆ ਮੇਰੀ ਗੱਡੀ 'ਚ, ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ, ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ, 15 ਲੀਟਰ ਫਾਲਤੂ ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ। ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ।
ਗੇਜਾਂ ਮਾਰਦੇ ਆ ਕੋਈ।
ਤੇਲ ਕੱਢਿਆ ਵੀ ਆ, ਕੱਢ ਕੇ 398 ਲੀਟਰ ਤੇਲ ਨਿਕਲਿਆ। ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ, ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ। ਮੈਂ ਕਿਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ।
ਸਿਸਟਮ ਬੋਲਦੇ ਆ ਗੱਡੀਆਂ ਇਲੈਕਟ੍ਰੋਨਿਕ।
ਜਿਹੜਾ ਦੋਸ਼ ਲਗਾਇਆ ਜੀ, ਬਿਲਕੁਲ ਗਲਤ ਹੈ ਜੀ ਇਹਨਾਂ ਦਾ, ਠੀਕ ਹੈ ਨਾ? ਇਹਨਾਂ ਨੇ ਤੇਲ ਪਵਾਇਆ ਜੀ। ਪਹਿਲਾਂ ਤਾਂ ਕਹਿੰਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ, ਆਪਾਂ ਨੇ ਸਾਡੀ ਮਸ਼ੀਨ ਤੋਂ ਤੇਲ ਪਿਆ 392 ਲੀਟਰ ਜੀ। ਕਹਿੰਦਾ 65 ਲੀਟਰ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੈਨੂੰ ਵਹਿਮ ਆ ਚਾਹੇ ਮੇਰਾ ਪੈਮਾਨਾ ਚੈੱਕ ਕਰ, ਜੋ ਮਰਜ਼ੀ ਚੈੱਕ ਕਰ ਤੂੰ ਪੰਪ ਦੇ ਉੱਪਰ, ਚਾਹੇ ਟੀਮ ਬੁਲਾ ਲੈ ਜੀ।
ਕੁਛ ਹੋਇਆ?
ਬਾਈ ਜੀ, ਫੋਨ ਤਾਂ ਹੋਇਆ ਕਿ ਜਦੋਂ ਤੇਲ ਪੈਂਦਾ ਲਵੇ, ਠੀਕ ਹੈ ਨਾ, ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ। ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ, ਇਹ ਪੈਸੋ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ, ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੇ ਨੇਗੇ ਫੋਨ ਦੀਆਂ ਜੀ ਟਾਵਰ ਕਰਕੇ, ਉਹਦੇ ਨਾਲ ਅੱਗ ਲੱਗਣ ਡਰ ਰਹਿੰਦੀ ਪੰਪ ਦੇ ਉੱਪਰ।
ਠੀਕ ਹੈ।
ਸਾਨੂੰ ਚੋਰ ਬਣਾ ਰਹੇ ਨੇ ਹਰੇਕ ਬੰਦਾ ਯਾਰ। ਅੱਗੇ ਯਾਰ ਗੱਡੀ।
ਜਿਹੜਾ ਦੋਸ਼ ਲਗਾਇਆ ਜੀ, ਬਿਲਕੁਲ ਗਲਤ ਹੈ ਜੀ ਇਹਨਾਂ ਦਾ, ਠੀਕ ਹੈ ਨਾ? ਇਹਨਾਂ ਨੇ ਤੇਲ ਪਵਾਇਆ ਜੀ। ਪਹਿਲਾਂ ਤਾਂ ਕਹਿੰਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ, ਆਪਾਂ ਨੇ ਸਾਡੀ ਮਸ਼ੀਨ ਤੋਂ ਤੇਲ ਪਿਆ 392 ਲੀਟਰ ਜੀ। ਕਹਿੰਦਾ 65 ਲੀਟਰ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੈਨੂੰ ਵਹਿਮ ਆ ਚਾਹੇ ਮੇਰਾ ਪੈਮਾਨਾ ਚੈੱਕ ਕਰ, ਜੋ ਮਰਜ਼ੀ ਚੈੱਕ ਕਰ ਤੂੰ ਪੰਪ ਦੇ ਉੱਪਰ, ਚਾਹੇ ਟੀਮ ਬੁਲਾ ਲੈ, ਜੋ ਵੀ ਮਤਲਬ ਕਿ ਮੈਂ ਉਹਦੇ ਵਾਲੀ ਆਪਣੀ ਆਉਂਦੀ ਹੈ ਜੀ ਮਿੰਤੀ ਵਾਲੀ, ਚਾਹੇ ਮੇਰਾ ਸੇਲਸ ਅਫਸਰ, ਜੋ ਮਰਜ਼ੀ ਬੁਲਾਓ। ਜੇ ਅਸੀਂ ਤੇਲ ਕੱਢਿਆ ਜੀ, 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ। ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10-15 ਲੀਟਰ ਤੇਲ ਵਿੱਚ ਪਿਆ ਹੋਊਗਾ। ਸਾਡੇ ਕੋਲ ਬਕਾਇਦਾ ਸਲਿੱਪ ਵੀ ਪਈ ਹੈ ਜੀ, ਕਿੰਨਾ ਤੇਲ ਪਿਆ ਮਸ਼ੀਨ ਦੇ ਵਿੱਚੋਂ, ਕਰਿੰਦੇ ਨੇ ਤੇਲ ਪਾਇਆ, ਲਵੇ ਡਰਾਈਵਰ ਖੜ ਕੇ ਡਰਾਈਵਰ ਨੇ ਤੇਲ ਪਵਾਇਆ।
ਬਾਈ ਜੀ, ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਖੋਇਆ, ਫਿਰ ਫੋਨ ਕਿਉਂ ਖੋਇਆ?
ਬਾਈ ਜੀ, ਫੋਨ ਤਾਂ ਹੋਇਆ ਕਿ ਜਦੋਂ ਤੇਲ ਪੈਂਦਾ ਲਵੇ, ਠੀਕ ਹੈ ਨਾ, ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ। ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ, ਇਹ ਪੈਸੋ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ, ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੇ ਨੇਗੇ ਫੋਨ ਦੀਆਂ ਜੀ ਟਾਵਰ ਕਰਕੇ, ਉਹਦੇ ਨਾਲ ਅੱਗ ਲੱਗਣ ਡਰ ਰਹਿੰਦੀ ਪੰਪ ਦੇ ਉੱਪਰ ਜੀ, ਤਾਂ ਫੋਨ ਖੋਹਿਆ ਗਿਆ ਜੀ ਇਹਦੇ ਵਾਸਤੇ।
ਠੀਕ ਹੈ।
ਮੈਂ ਜੀ ਉਰੇ ਤੇਲ ਪਵਾਉਣ ਆਇਆ ਸੀ, ਇਹ ਅੰਕੁਰ ਪੰਪ ਆ ਸਰਹੰਦ ਰੋਡ ਤੇ ਡੀ ਮਾਰਟ ਦੇ ਨਾਲ ਜੀ। ਤੇ ਮੈਂ ਤੇਲ ਪਵਾਉਣ ਆਇਆ ਉਰੇ, ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾਤਿਆ ਮੇਰੀ ਗੱਡੀ 'ਚ। ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ, ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ, 15 ਲੀਟਰ ਫਾਲਤੂ ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ। ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ। ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕੱਢ ਲਓ। ਇਹਨਾਂ ਨੇ ਤੇਲ ਕੱਢਿਆ ਵੀ ਆ, ਕੱਢ ਕੇ 398 ਲੀਟਰ ਤੇਲ ਨਿਕਲਿਆ। ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ, ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ। ਮੈਂ ਕਿਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ।
ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ, ਸਾਡਾ ਤੇਲ ਪੂਰਾ ਹੋਗਾ, ਬਾਕੀ ਤੇਰੀ ਗੱਡੀ 'ਚ ਕਿੰਨਾ ਸੀਗਾ। ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀਗੀ। ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ।
ਕਿਹੜੀ ਗੱਡੀ ਹੈ?
ਟਾਟਾ ਦਾ ਘੋੜਾ ਹੈ ਜੀ, 5530 ਸਿਗਨਾ ਜੀ।
ਇਹ ਕਨਫਰਮ ਹੈ ਵੀ 30 40 ਲੀਟਰ ਦੇ ਰਿਜ਼ਰਵ ਚ ਨੇ?
ਹਾਂਜੀ, 30 40 ਲੀਟਰ ਰਿਜ਼ਰਵ ਦੇ ਵਿੱਚ ਰੱਖਦੀ ਹੈ।
ਤੇ ਸੈਲਫ ਕਿੰਨੇ ਚ ਦੀ ਵੱਜ ਸਕਦੀ?
ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ ਇਹ।
ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ ਸੈਲਫ?
ਘੱਟ ਤੋਂ ਘੱਟ 4 ਉਂਗਲ ਤੇਲ ਹੋਣਾ ਚਾਹੀਦਾ, 30 ਕੁ ਲੀਟਰ, 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ, ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ।